ਅੱਛਾ।
ਮੰਮੀ ਜੀ, ਚੱਪਲਾਂ ਚੁੱਪਲਾਂ ਨਹੀਂ ਹੈਗੀਆਂ?
ਆਵੇ, ਮੈਂ ਆਵੇ ਲੈ ਕੇ ਆਉਣ ਲੱਗੀ ਸੀ, ਮੈਂ ਕਿਹਾ ਚੱਲ ਦਿੰਨੀ ਆ ਚੱਪਲਾਂ।
ਚੱਪਲਾਂ ਹੈ ਲਿਆਂਦੀਆਂ ਨੇ, ਮੈਂ ਜੁੱਤੀ ਲਿਆਂਦੀ ਸੀ।
ਚੱਲ ਕੋਈ ਗੱਲ ਨਹੀਂ, ਆਵੇ ਹੈਗੀਆਂ ਵਾਧੂ।
ਹੋਰ ਡੈਡੀ ਹੋਣੀ ਕਿੱਥੇ ਗਏ?
ਡੈਡੀ ਹੁਣੀ ਆਵੇ ਇੱਥੇ ਅੰਦਰੇ ਸੀਗੇ।
ਅੱਛਾ ਅੱਛਾ।
ਹਾਂ, ਆ ਜਾ, ਆਉਣਾ ਅੰਦਰ ਬਹਿਣਾ ਇੱਧਰ।
ਅ- ਇੱਧਰ ਹੀ ਆਏ ਨੇ।
ਇੱਥੇ ਲੱਲਾ ਕੁਰਸੀ ਲੱਲਾ।
ਪਾ ਕੇ ਮੰਮੀ ਜੀ।
ਆ ਜਾ।
ਹੋਰ ਸੁਣਾਓ?
ਹੋਰ ਠੀਕ ਠਾਕ ਵਧੀਆ।
ਆਹ ਵਧੀਆ ਨਜ਼ਾਰਾ ਦਾ ਏਸੀ ਉਸੀ ਲੱਗਾ ਹਨਾ।
ਆਹੋ, ਇਹਦੇ ਨਾਲ ਜਾਪਦੀ ਨੀ ਗਰਮੀ, ਓਦਾਂ ਤੇ ਗਰਮੀ ਬੜੀ ਆ।
ਉਹ ਤਾਂ ਬਹੁਤ ਗਰਮੀ ਇੱਧਰ।
ਹਾਂ, ਹੋਰ?
ਬਸ ਵਧੀਆ। ਹੋਰ ਮੰਮੀ ਜੀ, ਲ- ਸਮਾਨ ਵੇਚ ਲਿਆ ਸਾਰਾ?
ਆਹ ਨਹੀਂ, ਮੈਂ ਤਾਂ ਨਹੀਂ ਉਹ ਵੇਖਿਆ ਨੀ, ਮੈਂ ਸਗੋਂ ਆਖਣ ਡਈ ਪੁੱਛਦੀ ਆ ਜੋਬਨ ਨੂੰ ਵੀ ਇਹ ਉੱਥੇ ਲਈ ਲਿਆਇਆ ਵਾ ਕਿ ਥੋੜਾ ਇੱਥੇ ਦਾ ਵਾ, ਕਿਹੜਾ ਵਾ ਸਮਾਨ?
ਨਹੀਂ, ਉਹ ਨਾ ਆ ਗਿਆ ਵਾਧੂ ਬੈਗ ਹੀ, ਤੇ ਉਹ ਸਾਰਾ ਬੈਗ 'ਚ ਸਮਾਨ ਹੀ, ਤੇ ਉਹ ਅੱਧਾ ਸਮਾਨ ਫਿਰ ਤੁਹਾਡਾ ਹੀ, ਅੱਧਾ ਉੱਥੇ ਮੁੰਡੇ ਯਾਰ ਬੱਲੀ, ਤੇ ਉਹ ਕਹਿੰਦੇ ਚਲ ਸਾਡੇ ਘਰ ਵੀ ਪਹੁੰਚਾ ਦੇ।
ਅੱਛਾ ਅੱਛਾ। ਅੱਛਾ। ਠੀਕ ਆ ਠੀਕ ਆ।
ਹਾਂਜੀ, ਉਹ ਥੋੜਾ ਬਹੁਤਾ ਰਹਿ ਗਿਆ ਵਾ।
ਅੱਛਾ, ਚੱਲ ਕੋਈ ਨੀ, ਉਹ ਉਹਨਾਂ ਨੂੰ ਦੇ ਆਵੀਂ।
ਉਹਦਾ ਹਾਂ, ਨਹੀਂ ਉਹ ਤਾਂ ਕੀਤੀ, ਮੈਂ ਮੁੰਡੇ ਨੂੰ ਫੋਨ ਕੀਤਾ ਵਾ ਕਿ ਚਲ ਮੈਂ ਤੇਰੇ ਲਾਗੇ ਆਇਆ ਇੱਥੇ, ਫਿਰ ਮੈਂ ਕਿੱਧਰ ਹੁੰਦਾ ਫਿਰੂੰਗਾ, ਤੇ ਹੁਣ ਪਿੰਡ ਵੀ ਜਾਣਾ ਵਾ, ਨਾਲ ਮੰਮੀ ਵੀ ਠੀਕ ਨਹੀਂ ਰਹਿੰਦੀ।
ਅਮਰੋ ਦੇ ਛੱਡ। ਹਾਂ। ਆਹੋ, ਉਹ ਵੀ ਢਿੱਲੀ ਰਹਿੰਦੀ ਆ।
ਹੂੰ।
ਹੂੰ।
ਇੱਕ ਤੇ ਅਮਰਜੀਤ ਲਾਗੇ ਨੀ ਲੱਗਣ ਦੀ ਉਦੋਂ ਦੀ, ਕੀ ਗੱਲ ਹੋਈ ਇਹਨੂੰ?
ਅਮਰਜੀਤ ਨੂੰ?
ਹੂੰ।
ਇਹਨੂੰ ਪਤਾ ਨੀ ਕੀ ਗੱਲ ਹੋਈ, ਇਹਨੇ ਮੇਰੇ ਨਾਲ ਗੱਲ ਨੀ ਕੀਤੀ ਕੋਈ ਵੀ।
ਨਹੀਂ ਲੜਦੀ ਲੁੜਦੀ ਨੀ ਕਿਤੇ?
ਹੂੰ।
ਜਦੋਂ ਦਾ ਮੈਂ ਆਇਆ ਵਾ, ਅਮਰਜੀਤ ਤਾਂ ਠੰਡੀ ਠੰਡੀ ਹੀ ਰਹਿੰਦੀ ਆ, ਨਾ ਨਾ ਲਾਗੇ ਲੱਗਦੀ, ਨਾ ਕੋਈ ਗੱਲ ਹੀ ਕਰਦੀ ਆ।
ਨਹੀਂ ਨਹੀਂ, ਇਹ ਤੈਨੂੰ ਲੱਗਣ ਡਿਆ ਵਾ, ਉਹ ਤੇ ਕੋਈ ਗੱਲ ਵੀ ਨੀ ਗੀ।
ਮੈਨੂੰ ਲੱਗਦਾ ਵਾ ਕੋਈ ਨਾ ਕੋਈ ਗੱਲ ਹੈਗੀ ਆ।
ਨਹੀਂ ਨਹੀਂ, ਉਦੋਂ ਤੂੰ ਵੀ ਨੀ ਉਦੋਂ ਗੱਲ ਹੀ ਨੀ ਕੀਤੀ ਵੀ ਆਉਣਾ ਵਾ ਜਾਂ ਕਿੱਦਾਂ ਵਾ, ਦੱਸਿਆ ਹੀ ਨੀ ਤੂੰ।
ਅੱਛਾ, ਮੇਰੇ ਹਿਸਾਬ ਨਾਲ ਫਿਰ ਇਹੋ ਗੱਲ ਦਾ ਭਾਵੇਂ ਗੁੱਸਾ ਹੋਵੇ ਉਹਨੂੰ।
ਅਮਰਜੀਤ ਨੂੰ ਦੱਸਿਆ ਸੀ ਤੂੰ ਆਉਣ ਵੱਲੋਂ?
ਨਹੀਂ ਨਹੀਂ, ਮੈਂ ਨਹੀਂ ਦਿੱਤਾ, ਮੈਂ ਤਾਂ ਕਿਹਾ ਸਰਪ੍ਰਾਈਜ਼ ਦਊਂਗਾ ਘਰ ਜਾ ਕੇ, ਪਰ ਮੈਨੂੰ ਪਤਾ ਨਹੀਂ ਕਿ ਘਰ ਹੈ ਅਮਰਜੀਤ।
ਅੱਛਾ। ਆਹੋ, ਤੇ ਉਹ ਇਸ ਗੱਲ 'ਚ ਵੀ ਗੁੱਸੇ ਆ ਨਾ ਵੀ ਪਤਾ ਨੀ ਗਾ ਵੀ ਕਿੰਨੇ ਕੀ ਕਿੰਨੇ ਇਹਨੂੰ ਫੋਨ ਕੀਤਾ ਵਾ ਜਾਂ ਕਿੱਦਾਂ ਵਾ, ਇਹ ਸੋਚਦੀ ਰਹਿੰਦੀ ਆ ਉਹ ਤੇ।
ਅੱਛਾ ਅੱਛਾ।
ਹਾਂ, ਸੋਚਦੀ ਉਹ।
ਚੱਲ ਕੋਈ ਨਾ, ਮੈਂ ਪੁੱਛਦਾ ਫਿਰ ਅਮਰਜੀਤ ਨੂੰ।
ਆਹੋ, ਉਹਨੂੰ ਪੁੱਛ ਲਈ ਓਦਾਂ ਵੀ ਕੀ ਗੱਲ ਵਾ, ਓਦਾਂ ਗੱਲ ਨੀ ਉਹਨੂੰ ਕੋਈ ਵੀ, ਉਹਨੂੰ ਹੈ ਹੋਈ ਉਹ ਵੀ ਮੈਂ ਮੈਨੂੰ ਦੱਸਿਆ ਨੀ ਗਾ ਇਹਨੇ।
ਤੇ ਹਾਂਜੀ ਹਾਂਜੀ, ਇਹ ਤਾਂ ਗੱਲ ਸਹੀ ਹੈ।
ਤੇ ਪਤਾ ਨੀ ਇਹਨੂੰ ਕਿੰਨੇ ਕਿਹਾ ਵਾ ਤੇ ਕਿਉਂ ਆਇਆ ਵਾ, ਹਾਂ ਸੋਚਦੀ ਆ।
ਉਹ ਮੌਕੇ ਤੇ ਗੱਲ ਬਣੀ ਤੇ ਮੈਂ ਚਲੋ ਸਰਪ੍ਰਾਈਜ਼ ਦਊਂਗਾ ਜਾ ਕੇ, ਪਰ ਮੈਨੂੰ ਇਹ ਥੋੜੀ ਪਤਾ ਕਿ ਅਮਰਜੀਤ ਆਪਣੇ ਪਿੰਡ ਗਈ ਆ।
ਹਾਂ। ਅੱਛਾ ਅੱਛਾ।
ਹਾਂਜੀ।
ਹਾਂ, ਚੱਲ ਕੋਈ ਨੀ, ਉਹ ਤਾਂ ਕੋਈ ਗੱਲ ਨੀ, ਬਹਿ ਕੇ ਉਹਨੂੰ ਤੂੰ ਪੁੱਛ ਲਈ। ਆਵਾਜ਼ ਮਾਰਦੀ ਆ ਉਹਨੂੰ ਮੈਂ।
ਹਾਂ ਹਾਂ। ਕੋਈ
ਅਮਰਜੀਤ
ਹਾਂਜੀ ਮੰਮੀ।
ਆ ਜਾ।
ਆਇਆ।
ਜੋਬਨ ਆਖਣ ਡਿਆ ਵਾ ਵੀ ਆ ਜਾ, ਮੈਂ ਇੱਥੇ ਹੋ ਜਾਨੀ ਆ।
ਕੋਈ ਬਾਈ ਬਾਈ।
ਆਵੇ ਅਮਰਜੀਤ ਆਖਣ ਡਿਆ ਜੋਬਨ ਵੀ ਅਮਰਜੀਤ ਉਦੋਂ ਦੀ ਕੋਈ ਕੁੰਦੀ ਕਾਂਦੀ ਵੀ ਨੀ ਉਹੋ ਜੀ, ਪਤਾ ਨੀ ਕੀ।
ਨਹੀਂ ਮੰਮੀ, ਮੈਂ ਤੇ ਘੁੰਮੀ ਇਹਨਾਂ ਦੇ ਨਾਲ।
ਹਾਂ, ਤੇ ਮੈਂ ਕਿਹਾ ਨਹੀਂ, ਗੱਲ ਤੇ ਕੋਈ ਨੀ।
ਚਾਹ ਪਾਣੀ ਪੁੱਛਦੀ ਆ ਸਾਰਾ, ਰੋਟੀ ਪਾਣੀ ਮੈਂ ਦੇਣੀ ਇਹਨਾਂ ਨੂੰ।
ਆ ਮੈਂ ਕਿਹਾ ਗੱਲ ਤੇ ਕੋਈ ਵੀ ਨੀ ਗੀ ਅਮਰਜੀਤ।
ਨਹੀਂ, ਪਰ ਅੱਗੇ ਜਿੱਦਾਂ ਇਹਨਾਂ ਖੁੱਲ ਕੇ ਹੱਸਦੀ ਨਹੀਂ, ਹੁਣ ਹੱਸਦੀ ਨਹੀਂ ਇੱਥੇ।
ਮੈਂ ਕਿਹਾ ਤੂੰ ਦੱਸਿਆ ਨੀ ਤਾਂ ਤੇ ਨੀ ਕਿਤੇ ਗੁੱਸਾ ਅਮਰਜੀਤ ਨੂੰ?
ਨਹੀਂ ਮੰਮੀ, ਗੁੱਸਾ ਤੇ ਮੈਨੂੰ ਕੋਈ ਨਹੀਂ ਹੈਗਾ ਹੁਣ।
ਮੰਮੀ ਜੀ।
ਮੰਮੀ, ਭਾਬੀ ਲੱਗਦਾ ਵਾਹਵਾ ਕੰਮ ਕੁਮ ਕਰਦੀ ਆ ਆਪਦਾ।
ਕੰਮ ਕੁੰਮ ਕਾਹਦਾ ਜੋਬਨ ਕਰਦੀ ਏਦਾਂ ਹੀ ਆ।
ਹੂੰ।
ਓਦਾਂ ਅੱਗੇ ਤੇ ਆ ਕੁੜੀ ਵਿਚਾਰੀ ਆ ਆਈ ਸੀ ਤੇ ਇਹ ਕਰਦੀ ਸੀ।
ਇਹ ਕਰਦੀ ਸੀ?
ਆਏ ਹਾਏ, ਤੇ ਕਹਿਣਾ ਸੀ ਕਿ
ਘਰ ਦੇ ਤਾਂ ਮੰਮੀ ਨਾਲ ਲੜਦੀ ਰਹਿੰਦੀ ਸੀ ਤੇ ਬੜਾ ਸਮਝਾਇਆ, ਨਾ ਲੜਿਆ ਕਰ ਕਿ ਰਲ ਮਿਲ ਕੇ ਕੰਮ ਕੁਮ ਕਰ ਲਿਆ ਕਰੋ।
ਆਹੋ, ਮੈਨੂੰ ਲੜਦੀ ਆ ਕਿ ਸਾਰੇ ਬੰਨੇ ਮੈਨੂੰ ਧਮਾਇਆ ਸਾਰੇ ਬੰਨੇ, ਮੈਂ ਹੀ ਲੜਦੀ ਆ ਨਾ। ਮੰਮੀ ਤੁਸੀਂ ਸਾਰੇ ਮੇਰਾ ਹੀ ਕਸੂਰ ਕੱਢਦੇ ਕਿ ਮੈਂ ਹੀ ਲੜਦੀ ਆ, ਸਿੱਧੀ ਗੱਲ।
ਆਹੋ, ਮੈਂ ਤੇ ਮੈਂ ਤੇ ਆਖਣ ਡਈ ਆ ਇਹਨੂੰ ਜੋਬਨ ਨੂੰ ਵੀ ਉਹ ਤੇ ਵਿਚਾਰੀ ਉਦੋਂ ਦੀ ਕੰਮ ਕਰਦੀ ਆ ਇਹ।
ਮੰਮੀ, ਮੈਂ ਤਾਂ ਉਦਾਂ ਸੰਡਿਆ ਸੀ ਕਿ ਭਲਾ ਕਰਦੀ ਕੀ ਆ, ਵੇਖ ਲੈ ਗੁੱਸਾ ਕਿੰਨਾ ਕਰਦੀ ਓ।
ਮੇਰੀ ਗੱਲ ਨਹੀਂ, ਗੁੱਸਾ ਗੁੱਸਾ
ਝੱਟ ਹੀ ਨਿੱਕੀ ਜਿਹੀ ਗੱਲ ਦਾ ਗੁੱਸਾ ਕਰ ਲੈਂਦੀ ਆ।
ਇਹ ਹਾਸੇ ਵਾਲੀ ਗੱਲ ਕੋਈ ਨਹੀਂ ਹੈ, ਠੀਕ ਹੈ ਨਾ?
ਉਹ ਵੀ ਖਿੱਝ ਜਾਂਦੀ ਆ।
ਤੁਸੀਂ ਵੀ ਆਪਣੀ ਮੰਮੀ ਵੱਲ ਦੀ ਗੱਲ ਕਰਦੇ ਹੋ।
ਜੋਬਨ ਖਿੱਝ ਜਾਂਦੀ ਆ। ਉਹ ਇੱਥੇ ਉਹ ਹੁਣ ਸਾ- ਅੱਗੇ ਕੰਮ ਨਹੀਂ ਕਰਦੀ ਤੇ ਹੁਣ ਉਹ ਡਈ ਆ ਤੈਨੂੰ ਵੇਖ ਕੇ।
ਨਹੀਂ ਨਹੀਂ, ਚਲੋ ਵਧੀਆ ਵਧੀਆ, ਘਰ ਦਾ ਚਾਹੀਦਾ ਕੰਮ ਕਰਨਾ।
ਸੁਣ ਲਿਆ ਨਾ ਕੌਣ ਕੰਮ ਕਰਦਾ ਵਾ?
ਕਰਨਾ ਹੀ ਆ।
ਹੂੰ।
ਤੇ ਇਹੋ ਹੀ ਕੰਮ ਕਰਦੀ ਸੀ ਵਿਚਾਰੀ।
ਨਹੀਂ ਨਹੀਂ, ਚਲੋ ਵਧੀਆ ਆ ਤੇ।
ਆਹੋ ਤੇ
ਚਲ ਕੋਈ ਨਾ, ਹੁਣ ਮੈਂ ਆ ਗਿਆ। ਉਧਰ ਮੰਮੀ ਵੀ ਆਂਦੀ ਆ ਕਿ ਅਮਰਜੀਤ ਕੰਮ ਨਹੀਂ ਕਰਦੀ, ਅਮਰਜੀਤ ਵਿਹਲੀ ਆ ਤੇ ਨਾ।
ਹੂੰ।
ਅੱਖਾਂ ਦੇ ਅੱਗੇ ਜਿਹੜਾ ਪਰਦਾ ਆਇਆ ਨਾ, ਉਹ ਜਿੱਧਰ ਚੱਕਿਆ ਜਾਊਗਾ ਨਾ, ਉਦੋਂ ਤੁਹਾਨੂੰ ਉਦੋਂ ਤੁਹਾਨੂੰ ਯਕੀਨ ਆਉਣਾ ਕਿ ਅਮਰਜੀਤ ਕੰਮ ਕਰਦੀ ਸੀ ਜਾਂ ਨਹੀਂ ਕਰਦੀ।
ਠੀਕ ਠੀਕ ਆ।
ਮੰਮੀ, ਇਹਨਾਂ ਦੀ ਮੰਮੀ ਦੇ ਵੈਸੇ ਆਦਤ ਆ ਬੜਬੜ ਕਰਨ ਦੀ।
ਆਹੋ,
ਉਹ ਚਲ ਉਹ ਉਮਰ ਦੇ ਹਿਸਾਬ ਨਾਲ ਹੋਇਆ, ਚੱਲ ਗੁੱਸਾ ਨਾ ਕਰਿਆ ਕਰੋ।
ਹਾਂ, ਹੁਣ ਤੁਹਾਡੀ ਉਮਰ ਆ ਗਈ ਅੱਗੇ।
ਹੁਣ ਮੰਮੀ ਦੀ ਉਮ- ਮੰਮੀ ਦੀ ਉਮਰ ਹੋ ਗਈ ਹੈ।
ਜਾਣ ਕੇ ਹੀ ਐਵੇਂ ਕਰਦੀ ਹੁਣ ਜਦੋਂ ਪਤਾ ਵੀ ਧੀ ਪੁੱਤ ਕੰਮ ਕਰਦਾ ਤਾਂ ਐਵੇਂ ਜਾਣ ਕੇ ਕਹੀ ਜਾਣਾ ਵੀ ਨਹੀਂ ਕਰਦੀ, ਨਹੀਂ ਕਰਦੀ।
ਨਹੀਂ ਨਹੀਂ, ਕੋਈ ਗੱਲ ਨਹੀਂ ਮੰਮੀ।
ਆਹੋ।
ਤੇ ਉਹ ਕਹੀ ਜਾਵੇ ਫਿਰ, ਠੀਕ ਹੈ ਨਾ? ਫਿਰ ਖਾਣ ਡੇ ਨਾ ਉਦੋਂ ਦੀ ਪਕਾ ਪਕਾ ਕੇ।
ਤਾਂ ਮੰਮੀ ਵੇਲਾ ਕਿੱਦਾਂ ਗੁੱਸਾ ਕਰਦੀ। ਮੰਮੀ ਨਾ ਤੁਸੀਂ ਆਂਦੇ ਬੱਕਰੀਆਂ ਰੱਖੀਆਂ ਵਾ।
ਆਹੋ, ਰੱਖੀਆਂ ਵੇਖਿਆ ਤੂੰ?
ਹੂੰ।
ਹੈਂ?
ਚਲ ਮੈਂ ਵੇਖ ਕੇ ਆਉਣਾ ਵਾ ਫਾਰਮ ਫੂਰਮ।
ਆਹੋ, ਵੇਖਿਆ ਉੱਥੇ ਹੋਣਾ ਵਾ ਜੋਦਾ।
ਵੇਖਿਆ ਮੰਮੀ ਕਿੱਦਾਂ ਗੱਲਾਂ ਕਰਦੇ ਆ।
ਆਹੋ, ਗੱਲਾਂ ਕਰਦਾ ਕੀ ਤਾਂ ਮਾਂ ਨੇ ਨੀ ਭਖਾ ਕੇ ਘੱਲਿਆ।
ਕੀ ਪਤਾ ਹੁੰਦਾ ਵਾ।
ਆਹੋ, ਹੁਣ
ਇੱਕ ਰਾਤ ਹੀ ਆਇਆ ਤੇ ਵੇਖ ਲਓ ਕਿੱਦਾਂ ਕਰਦੇ ਆ ਕਿ ਜਿੱਦਾਂ ਮਤਲਬ ਕਿ ਮੈਂ ਨਹੀਂ, ਮੈਂ ਕਹਾ ਮੈਨੂੰ ਆਂਦੇ ਕੰਮ ਨਹੀਂ ਕਰਦੀ।
ਆਹੋ। ਹਾਂ।
ਮੰਮੀ, ਤੁਸੀਂ ਜਾਂਦੇ ਕਿੱਦਾਂ ਮੈਂ ਤੁਹਾਨੂੰ ਚਾਹ ਪਾਣੀ ਪੀਣੀ ਸਾਰਾ ਕੁਝ ਕਰਦੀ ਹਾਂ।
ਆਹੋ, ਮੈਂ ਤੇ ਆਖਿਆ ਵਾ, ਮੈਂ ਕਿਹਾ ਬਥੇਰਾ ਕੰਮ ਕਰਦੀ, ਜਾਣ ਕੇ ਤੇਰੀ ਮਾਂ ਨੂੰ ਆਦਤ ਪਈ ਆ ਗੱਲਾਂ ਕਰਨ ਦੀ।
ਡੈਡੀ ਨੂੰ।
ਵੈਸੇ ਵੀ ਉਹਨਾਂ ਨੂੰ ਵੈਸੇ ਵੀ ਇਹਨਾਂ ਦੇ ਮੰਮੀ ਡੈਡੀ ਆਉਣਗੇ ਨਾ, ਮੈਂ ਫੇਰ ਜਾਣਾ ਵਾ, ਨਹੀਂ ਤੇ ਮੈਂ ਘਰ ਦੀ ਦਹਿਲੀਜ਼ ਪਾਰ ਨਹੀਂ ਕਰਨੀ, ਸਿੱਧੀ ਗੱਲ।
ਮੈਂ ਉਹਨੂੰ ਕਹਿ ਤੇ ਦਿੱਤਾ ਵਾ ਇਸੇ ਕਰਕੇ ਹੀ ਮੈਂ ਕਿਹਾ ਵੀ
ਤੇ ਹੁਣ ਮੈਂ ਕਿਹਾ ਤਾਂ ਨਾ ਮੰਮੀ, ਹੁਣ ਇਹਨਾਂ ਦੇ ਮੰਮੀ ਡੈਡੀ ਆਉਣਗੇ ਨਾ, ਇੱਥੇ ਪਿੱਛੇ ਗੱਲ ਹੋਊਗੀ, ਫੇਰ ਮੈਂ ਜਾਣਾ, ਨਹੀਂ ਤੇ ਮੈਂ ਨਹੀਂ ਜਾਣਾ।
ਆਹੋ।
ਵੇਖਿਆ ਨਾ ਤੁਸੀਂ ਇਹਨਾਂ ਵੱਲ ਕਿੱਦਾਂ ਗੱਲਾਂ ਕਰਦੇ ਆ ਮੈਨੂੰ।
ਹਾਂ, ਤੇ ਮੈਂ ਮੈਂ ਇਹਨੂੰ ਮੈਂ ਘੱਲਣਾ ਨੀ। ਮੈਂ ਤੇ ਆਖਿਆ, ਮੈਂ ਕਿਹਾ ਆਪਣੀ ਮਾਂ ਨੂੰ ਥੋੜਾ ਬਹੁਤਾ ਸਮਝਾਇਆ ਕਰ, ਉਹਨੂੰ ਵੀ ਸਮਝਾ ਨਾ, ਸਿਆਣੀ ਆ ਉਹ, ਇਹ ਤੇ ਫੇਰ ਵੀ ਨਿਆਣੀ ਕਹਿਣਾ ਕਿਸੇ ਨੇ।
ਹਮ। ਸਾਰਾ ਕੰਮ ਮੈਂ ਘਰ ਦਾ ਕਰਦੀ, ਸਵੇਰ ਤੋਂ ਲੈ ਕੇ ਸ਼ਾਮ ਤੱਕ ਦਾ ਰੋਟੀ ਪਾਣੀ ਮੈਂ ਬਣਾਉਂਦੀ, ਮੰਜੇ ਤੇ ਦੇਣੀ ਆ ਮੈਂ, ਫੇਰ ਵੀ ਗੱਲ ਕਰਨੋਂ ਨਹੀਂ ਟਲਦੀ ਇਹਨਾਂ ਦੀ।
ਆਹੋ, ਤੇ ਫੇਰ ਉਹ ਕਿਹੜਾ ਨਾ ਕਰਨ ਡਏ। ਆਹੋ, ਉਹ ਵੀ ਆਇਆ ਭਰਿਆ ਭਰਾਇਆ ਤੇ ਇਹ ਇੱਥੋਂ ਹੀ ਭਰਤਾ ਵਾ ਲੱਗਦਾ ਪੰਪ।
ਹੂੰ। ਹੋਰ ਭਰਾ ਭਰਜਾਈ ਤੇ ਇਹ ਕੰਮ ਲਈ ਤੇ ਸੱਦਿਆ ਹੋਣਾ ਉਹਨੂੰ ਕਿ ਥੋੜਾ ਪੰਪ ਪੁੰਪ ਚਾੜਦੇ ਆ, ਚੱਲ ਇਹ ਇੱਥੇ ਬੈਠੀ ਉੱਥੇ ਜਾਊਗੀ, ਉੱਥੇ ਲੜੂਗਾ ਇਹਦੇ ਨਾਲ।
ਆਹੋ, ਇਸੇ ਕੰਮ ਲਈ। ਆਹ, ਤੇ ਪੁੱਛਣ ਮੈਨੂੰ ਡਿਆ ਵਾ ਆਣ ਕੇ ਘੜੀ ਘੜੀ, ਅਹੇ ਮੰਮੀ ਜੀ ਇਹ ਨਾਰਾਜ਼ ਨਾਰਾਜ਼। ਮੈਂ ਕਿਹਾ ਉਹ ਤੇ ਚੰਗੀ ਭਲੀ ਆ ਨਾਰਾਜ਼ ਤੇ।
ਨਾਰਾਜ਼ ਤੇ ਇਹ ਮੇਰੇ ਨਾਲ।
ਆਹੋ, ਮੈਂ ਕਿਹਾ ਉਹ ਤੇ ਚੰਗੀ ਭਲੀ ਆ, ਤੂੰ ਹੀ ਆ ਨਾ। ਮੈਂ ਦੱਸਿਆ ਆਉਣ ਲੱਗਿਆ
ਮੈਂ ਤੇ ਮੰਮਾ ਦੁਖੀ ਹੋ ਗਈ ਹਾਂ ਇਸ ਗੱਲੋਂ।
ਚੱਲ ਕੋਈ ਨੀ, ਤੂੰ ਟੈਨਸ਼ਨ ਨਾ ਲੈ, ਮੈਂ ਏਦਾਂ ਥੋੜਾ ਗੱਲ ਕਰਕੇ ਘੱਲੂੰਗੀ।
ਵਿਆਹ ਕਰਵਾ।
ਅੰਦਰੇ ਆ ਭਾਬੀ, ਆ ਗਏ, ਆ ਗਏ, ਅੰਦਰੇ ਬੈਠੇ ਜੇ।
ਆ ਜਾਓ ਭਾਜੀ, ਆ ਜਾਓ।
ਹਾਂਜੀ।
ਅਸੀਂ ਫਿਰ ਬੈਠੇ, ਗਰਮੀ ਬੜੀ ਤੁਹਾਨੂੰ ਪਤਾ। ਆ ਜਾਓ, ਤਾਂ ਹੋ ਜਾਓ।
ਮੈਂ ਰਸੋਈ ਚ ਆਈ।
ਮੈਂ ਚੱਲਿਆ ਮੇਰਾ ਬੱਕਰੀ ਵੇਖਣ
ਹਾਂ,
ਹਾਂਜੀ,
ਤੇ ਮੈਂ ਚੱਲ ਹੋਈ ਜਾਂਦਾ ਇਹਨਾਂ ਕੋ ਬੈਠੇ ਬੈਠੇ।
ਬਹਿ ਜਾਓ।
ਮੈਂ ਵੀ ਹੁਣੇ ਆਈ ਰਸੋਈ ਚੋਂ ਹੀ।
ਹੂੰ, ਹੋਰ ਸੁਣਾਓ, ਠੀਕ ਠਾਕ ਜੇ?
ਹਾਂਜੀ, ਵਧੀਆ, ਠੀਕ ਠਾਕ ਭਾਜੀ।
ਭਾਬੀ ਤਾਂ ਵਾਹਵਾ ਕੰਮ ਕਰਦੀ ਤੂੰ।
ਕਰਨਾ ਪੈਂਦਾ ਵੀਰੇ।
ਕੰਮ ਦਾ ਤੇ ਫਿਰ ਤੁਹਾਨੂੰ ਪਤਾ ਹੀ ਆ ਭਾਜੀ, ਸਾਰਾ ਇਹਦੇ ਸਿਰ ਤੇ ਹੀ ਆ।
ਨਹੀਂ ਨਹੀਂ, ਚਲੋ ਵਧੀਆ ਵਧੀਆ। ਤੇ ਅਮਰਜੀਤ ਉਹਦਾ ਕੰਮ ਕਰਦੀ ਤੇ ਨਹੀਂ ਕਰਦੀ? ਸੱਚ ਦੱਸਿਓ, ਨਹੀਂ ਜੀ ਝੂਠ ਨਹੀਂ, ਸੱਚ ਦੱਸਿਓ।
ਬਸ ਵੀਰੇ, ਸਤਨਾਮ ਹੀ ਆ ਉਹਦਾ ਤਾਂ।
ਅੱਛਾ।
ਉਹ ਤਾਂ
ਜਿੱਦਣ ਦੀ ਉਹ ਤੁਸੀਂ ਗਏ ਨਾ, ਉਹ ਪੱਕਾ ਹੀ ਇੱਥੇ ਰਹਿੰਦੀ ਆ। ਉਹ ਕਦੇ ਆਪਣੇ ਸਹੁਰੇ ਨਹੀਂ ਜਾਂਦੀ, ਪਿੰਡ ਨਹੀਂ ਜਾਂਦੀ ਉਹ।
ਪਿੰਡ ਨਹੀਂ ਜਾਂਦੀ ਉਹ,
ਅੱਛਾ,
ਇੱਥੇ ਰਹਿੰਦੀ।
ਤੇ ਸਾਡੇ ਚੋਂ ਇੰਨਾ ਕੁ ਕਲੇਸ਼ ਕਰਵਾਉਂਦੀ ਆ ਨਾ, ਐਡਾ ਕੁ ਕਿਤੇ ਕਲੇਸ਼ ਕਰਾਉਂਦੀ ਆ ਨਾ, ਮਾਂ ਦੀ ਧੀ ਨੇ ਕਦੇ ਪਾਣੀ ਦਾ ਗਲਾਸ ਨਹੀਂ ਜੇ ਚੁੱਕ ਕੇ ਪੀਤਾ, ਕਿੱਦਾਂ ਪੀਦਾ ਚੁੱਕ ਕੇ।
ਤੁਹਾਨੂੰ ਫੋਨ ਤੇ ਕਹਿ ਦਿੰਦੀ ਮੈਂ ਪਿੰਡ ਵਾਂ।
ਠੀਕ ਹੈ।
ਤੇ ਮੈਂ ਭਾਜੀ ਨਾਲੇ ਘਰ ਦਾ ਸਾਰਾ ਕੰਮ ਕਰਨਾ, ਨਾਲੇ ਮੈਂ ਮੁੰਡਾ ਵੀ ਸੰਭਾਲਣਾ, ਨਿੱਕਾ ਜਿਹਾ ਤਾਂ ਹੈਗਾ ਉਹ ਛੋਟਾ ਜਿਹਾ ਹਨਾ, ਤੇ ਨਾਲੇ ਮੈਂ ਉਹਨੂੰ ਵੀ ਸੰਭਾਲਣਾ, ਨਾਲੇ ਘਰ ਦਾ ਵੀ ਸਾਰਾ ਕਰਨਾ।
ਹਾਂਜੀ ਹਾਂਜੀ
ਉੱਪਰੋਂ ਦੀ ਪਤਾ ਕੀ ਕਰਦੀ ਹੈ, ਇੱਕ ਦਿਨ ਇਹਨੇ ਕੀ ਕੀਤਾ, ਮੈਂ ਹੀ ਤੁਹਾਨੂੰ ਫੋਨ ਕੀਤਾ ਸੀ, ਹੁਣ ਇਹਨਾਂ ਨੂੰ ਤਾਂ ਕਿਸੇ ਨੂੰ ਪਤਾ ਨਹੀਂ ਆ
ਹਾਂਜੀ ਹਾਂਜੀ।
ਆਹੋ
ਨਾ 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 ਨਾ।
ਵੀ ਮੈਂ ਤੁਹਾਨੂੰ ਫੋਨ ਕੀਤਾ ਵਾ ਹਨਾ, ਮੈਂ ਤੁਹਾਨੂੰ ਫੋਨ ਕਰਕੇ ਬੁਲਾਇਆ।
ਹਾਂ,
ਭਾਜੀ ਇੱਕ ਦਿਨ ਕੀ ਹੋਇਆ, ਸਵੇਰੇ ਨਾ ਮੁੰਡਾ ਸੁੱਤਾ ਸੀ, ਮੁੰਡਾ ਸੁੱਤਾ ਸੀ ਤੇ ਮੈਂ ਟਾਈਮ ਨਾਲ ਉੱਠ ਗਈ ਤੇ ਝਾੜੂ ਪੋਚਾ ਵੀ ਕਰਤਾ, ਕੱਪੜੇ ਵੀ ਧੋਤੇ ਤੇ ਸਾਰਾ ਕੰਮ ਏ ਟੂ ਜ਼ੈਡ ਨਿਬੇੜ ਕੇ ਨਾ, ਤੇ ਮੈਂ ਨਾ ਲੰਮੀ ਪੈ ਗਈ ਆ ਕੇ।
ਹਾਂਜੀ। ਹੂੰ।
ਮੈਂ ਚਾਹ ਵੀ ਬਣਾ ਕੇ ਰੱਖੀ, ਸਬਜ਼ੀ ਵੀ ਬਣਾ ਕੇ ਰੱਖੀ ਆਈ, ਮੈਂ ਆਟਾ ਗੁੰਨ ਕੇ ਰੱਖੀ ਆਈ ਆ। ਤੇ ਮੈਡਮ ਨਾ, ਮੈਂ ਇੱਥੇ ਲੰਮੀ ਪੈ ਗਈ ਆ ਕੇ, ਤੇ ਆਪ ਉੱਠੀ ਮੈਡਮ ਤੁਹਾਡੀ, ਉੱਠੀ ਤੇ ਉੱਠ ਕੇ ਆਂਦੀ ਵੀ ਮੈਂ ਝਾੜੂ ਪੋਚਾ ਲਾਇਆ ਵਾ ਤੇ ਡੈਡੀ ਹੁਣਾਂ ਨੂੰ ਆਪਣੇ ਵੱਲ ਕਰ ਲਿਆ ਵਾ।
ਅੱਛਾ। ਅੱਛਾ,
ਤੇ ਮੇਰੇ ਦਾਲੇ ਚਾੜਤਾ ਉਹਨਾਂ ਨੇ।
ਇੱਥੇ ਆਣ ਕੇ ਮਤਲਬ ਸ਼ਰੀਕੇ ਬੜੇ ਕਰਦੀ ਆ, ਮੰਮੀ ਨੂੰ ਕੁਛ ਦੱਸਦੀ ਆ, ਪ੍ਰੀਤ ਨੂੰ ਕੁਛ ਦੱਸਦੀ ਆ, ਡੈਡੀ
ਡੈਡੀ ਨੂੰ ਕੁਛ ਆਂਦੀ ਉਹ,
ਠੀਕ ਹੈ।
ਨੂੰ ਕੁਛ ਆਂਦੀ ਆ।
ਉਹ ਫਿਰ ਸਹੀ ਗੱਲ।
ਮਤਲਬ ਵੀ ਇਹ ਕਲੇਸ਼ ਪਾਉਂਦੀ ਇੱਥੇ ਆਣ ਕੇ ਵੀ।
ਸਾਰਿਆਂ ਦੇ ਅੱਖਾਂ ਤੇ ਪੱਟੀ ਬੰਨ ਰੱਖੀ ਉਹਨੇ।
ਉਹ ਤਾਂ ਮੰਮੀ ਜਿਹੜੀ ਉਹ ਉਹਦੇ ਨਾਲ ਦੀ ਬਣਦੀ ਉਦੋਂ।
ਉਹ ਮੰਮੀ ਉਹਦੇ ਵੱਲ ਦੀ ਬਣਦੀ ਆ ਨਾ।
ਮੰਮੀ ਉਹਦੇ ਵੱਲ ਦੀ ਬਣ।
ਹੂੰ।
ਹੁਣ ਮਤਲਬ ਇਹ ਕਰੀ ਜਾਂਦੇ ਆ ਵੀ ਅ, ਅ, ਤੁਹਾਡੇ ਵੱਲੋਂ ਵੀ ਤੁਹਾਡੇ ਮਾਂ ਪਿਓ ਨੂੰ ਸੱਦਣਾ, ਫੇਰ ਘਲਾਉਣੀ ਆ ਕੁੜੀ ਵੀ।
ਅੱਛਾ, ਇਹ ਗੱਲ ਕੀਤੀ ਆ।
ਇਹ ਗੱਲ ਵੀ ਕਰਨ ਦੇ ਆ ਨਾ, ਇਹ ਕਹਿੰਦੇ ਤੁਹਾਡੇ ਮਾਂ ਪਿਓ ਆਉਣਗੇ ਫੇਰ ਘਲਾਉਣੀ, ਤੇ ਰਹੀ ਤੇ ਅੱਗੇ ਨਹੀਂ ਗਈ ਉੱਥੇ, ਜਾਂ ਤੁਹਾਡੇ ਮਗਰੋਂ ਕਿਹੜੀ ਰਹੀ ਆ?
ਹਾਂ, ਆਹੋ, ਦੋਵਾਂ ਚੋਂ ਤੇਰਾ।
ਚਾਹੇ ਤਾਂ ਉੱਥੇ ਰਹਿੰਦੀ ਹੋਵੇ। ਤੁਹਾਡੇ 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 ਮਾਂ ਪਿਓ ਨੂੰ ਕਾਹਦਾ ਸੁੱਖ ਵਾ?
ਨਹੀਂ, ਉਹਨਾਂ ਨੂੰ ਕਿਹੜੀ ਗੱਲੋਂ ਸੱਦਣਾ ਵਾ? ਉਹਨਾਂ ਨੂੰ ਕਿਹੜੀ ਗੱਲੋਂ ਸੱਦਣਾ ਵਾ?
ਅਸੀਂ ਅਸੀਂ ਤੇ ਇਸੇ ਕਰਕੇ ਆਖਿਆ ਵੀ ਅਸੀਂ ਨਹੀਂ ਤੁਹਾਡੇ ਨਾਲ।
ਨਹੀਂ ਹੁਣ ਮੈਂ
ਜੇ ਤੁਸੀਂ ਸੱਦਣਾ ਉਹਨਾਂ ਨੂੰ ਵੀ ਇਹ ਜਾਵੇ ਆਪਣੇ ਘਰ ਤੇ
ਅਸੀਂ ਨਹੀਂ ਜੀ।
ਨਹੀਂ ਹੁਣ ਮੈਂ
ਮੰਮੀ ਕਰੂਗੀ ਆਪੇ ਇਕੱਲੀ ਫਿਰ ਗੱਲ, ਅਸੀਂ ਉਹਦੇ ਨਾਲ ਨਹੀਂ ਜੇ ਇਸ ਗੱਲ 'ਚ।
ਨਾ ਨਾ, ਹੁਣ ਮੈਂ ਆਇਆ ਤੇ ਮੈਂ ਲੈ ਕੇ ਜਾਣਾ ਵਾ।
ਅਸੀਂ ਤੇ ਹਾਂ, ਉਹ ਤੇ ਭਾਜੀ ਹੁਣ ਤੁਸੀਂ ਏਡੀ ਇੰਨੇ ਚਿਰ ਆਏ ਜੇ, ਮੈਂ ਵੀ ਤੁਹਾਨੂੰ ਲੈ ਕੇ ਆਇਆ ਵਾਂ, ਮਾਣ ਤਾਣ ਹੁੰਦਾ ਵਾ ਬੰਦੇ ਦਾ।
ਇਹ ਡੈਡੀ ਮੰਮੀ ਹੁਣ ਥੋੜੀ ਹੋਣਾ ਵਾ। ਹੂੰ ਹੂੰ
ਇਹਨੂੰ ਤੇ ਚਾਹੀਦਾ ਸੀ ਤੁਹਾਡੇ ਤੋਂ ਪਹਿਲਾਂ ਆਪਣੇ ਘਰ ਬਹਿੰਦੀ ਜਾ ਕੇ, ਤੇ ਇਹਦਾ ਆਦਮੀ ਆਉਂਦਾ ਤੇ ਆਪਣੇ ਸੌ ਗੱਲ ਕਰਦੇ ਤੁਸੀਂ ਘਰ ਹੈ।
ਹੂੰ ਹੂੰ।
ਇਹਨੇ ਤੇ
ਨਾਲੇ ਵੀਰੇ ਜੇ ਪੇਕਿਆਂ ਦੇ ਵਿੱਚ ਬੰਦੇ ਨੇ ਰਹਿਣਾ ਵੀ ਹੁੰਦਾ ਨਾ, ਏਦਾਂ ਨਹੀਂ ਰਿਹਾ ਜਾਂਦਾ ਹੁੰਦਾ।
ਏਦਾਂ ਥੋੜਾ ਹੁੰਦਾ ਵੀ ਅਗਲੇ ਬੰਦੇ ਨੂੰ ਇੱਥੇ ਸੱਦੋ ਵੀ ਨਹੀਂ ਮੈਂ ਨਹੀਂ ਪਿੰਡ ਪਿੰਡ ਆਉਣਾ, ਤੂੰ ਇੱਥੇ ਆ।
ਨਹੀਂ, ਸਹੀ ਸਹੀ ਹੈ। ਜਦੋਂ ਹੁਣ ਬੰਦੇ ਦਾ ਵਿਆਹ ਹੀ ਹੋਵੇ ਤਾਂ ਬੰਦੇ ਨੂੰ ਕੇਸ ਤੋਂ ਹੀ ਕਰਨਾ ਚਾਹੀਦਾ ਇੱਥੇ।
ਹਾਂ, ਹੁਣ ਇੱਥੇ ਵੀ ਪਰਿਵਾਰ ਵਾ, ਵਿੱਚ ਇੰਗਲੀਆਂ ਭੜਿੰਗਲੀਆਂ ਗੱਲਾਂ ਨਹੀਂ ਨਾ ਲਾਉਣੀਆਂ ਚਾਹੀਦੀਆਂ, ਇਹ ਇੱਕ ਉੱਧਰ ਲਾਤੀ, ਇੱਕ ਉੱਧਰ ਲਾਤੀ, ਏਦਾਂ ਫਿਰ ਪਰਿਵਾਰ ਪਾੜਦਾ ਵਾ।
ਹਾਂ ਹਾਂ, ਕਿਉਂ ਮੈਂ ਤਾਂ ਕਿਹਾ ਜੇ।
ਨਾ ਹੁਣ ਜੇ ਕੱਲ ਨੂੰ ਇਹਨੇ ਤਾਂ ਆਪਣੇ ਪਿੰਡ ਚੱਲ ਜਾਣਾ ਵਾ, ਹੁਣ
ਹੂੰ।
ਤੁਸੀਂ ਨਾ ਸਾਡਾ ਨਾਂ ਨਾ ਲਿਓ ਤੁਸੀਂ।
ਮੰਮੀ ਉਹਨਾਂ ਦਾ ਮੈਂ ਸਾਂਭਣਾ ਵਾ, ਮੰਮੀ ਉਹਨਾਂ ਦਾ ਮੈਂ ਸਾਂਭਣਾ ਵਾ,
ਹਾਂਜੀ ਹਾਂਜੀ, ਤੁਸੀਂ ਸਾਂਭਣਾ।
ਆਹੋ।
ਹੂੰ।
ਇਹ ਮੈਂ ਇਹਨਾਂ ਨੇ ਸਾਂਭਣਾ ਤੇ ਮੈਂ ਸਾਂਭਣਾ ਵਾ, ਹਨਾ? ਤੁਸੀਂ ਆਪਣੇ ਮਾਂ ਬਾਪ ਸਾਂਭਣੇ ਉੱਥੇ, ਹਨਾ?
ਸਾਂਭਣੇ ਸਾਂਭਣੇ, ਹਾਂਜੀ।
ਹਾਂ, ਇਹ ਤੇ ਇਹ ਇਹ- ਇਹ ਤੇ ਹੁਣ ਤੁਹਾਡੀ ਮੰਮੀ ਨੂੰ ਵੇਖੇ ਨਾ ਜਾ ਕੇ, ਇਹਦੀ ਮਾਂ ਤੇ ਉਹੀ ਆ।
ਤੇ ਇਹਦਾ ਮਤਲਬ ਇਹ ਥੋੜੀ ਤੂੰ ਇੱਥੇ ਭਾਜੜਾ ਪਵਾ ਕੇ ਰੱਖ
ਤੇ ਬਾਕੀ ਤੁਸੀਂ ਸਾਡਾ ਨਾਂ ਨਾ ਲਿਓ ਭਾਜੀ, ਮੈਂ ਤਾਂ ਤੁਹਾਨੂੰ ਸੱਚੀ ਗੱਲ ਦੱਸਤੀ ਆ, ਮੈਂ ਤਾਂ ਇਹ ਨਾਂ ਨਾ ਲਿਓ ਤੁਸੀਂ।
ਨਹੀਂ ਨਹੀਂ, ਮੈਨੂੰ ਲੋੜ ਨਹੀਂ, ਲੋੜ ਨਹੀਂ, ਲੋੜ ਨਹੀਂ। ਉਹ ਆਪੇ ਜਦੋਂ ਆਪਾਂ ਘਰ ਗਏ ਆ, ਜਦੋਂ ਮੰਮੀ ਦੀ ਸੇਵਾ ਨਾ ਕੀਤੀ ਇਹਨੇ,
ਚੱਲ।
ਹਾਂ, ਆਪੇ ਪਤਾ ਲੱਗ ਜਾਣਾ।
ਆਪੇ ਪਤਾ ਲੱਗ ਜਾਣਾ। ਹੂੰ।